ਇਨਸਾਨ ਦੇ ਅੰਦਰ ਸਭ ਤੋਂ ਵੱਡੀ ਤਾਕਤ ਹੈ ਅਵਚੇਤਨ ਮਨ। ਇਹ ਉਹ ਮਨ ਹੈ ਜੋ ਕਦੇ ਨਹੀਂ ਸੌਂਦਾ। ਤੁਹਾਡਾ ਚੇਤਨ ਮਨ ਸੋਚਦਾ ਹੈ, ਫੈਸਲੇ ਲੈਂਦਾ ਹੈ, ਪਰ ਅਸਲ ਵਿੱਚ ਤੁਹਾਡੀ ਜ਼ਿੰਦਗੀ ਚਲਾਉਂਦਾ ਹੈ ਅਵਚੇਤਨ ਮਨ। ਅਵਚੇਤਨ ਮਨ ਉਹ ਸਭ ਕੁਝ ਰਿਕਾਰਡ ਕਰਦਾ ਹੈ ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਸੁਣਦੇ ਹੋ, ਜੋ ਤੁਸੀਂ ਮੰਨਦੇ ਹੋ। ਜੇ ਤੁਸੀਂ ਆਪਣੇ ਮਨ ਵਿੱਚ ਨਕਾਰਾਤਮਕ ਵਿਚਾਰ ਭਰੋਗੇ, ਅਵਚੇਤਨ ਮਨ ਉਸ ਨੂੰ ਸੱਚ ਬਣਾਵੇਗਾ। ਪਰ ਜੇ ਤੁਸੀਂ ਉਸ ਨੂੰ ਸਕਾਰਾਤਮਕ ਵਿਚਾਰ ਦਿਓਗੇ, ਉਹ ਤੁਹਾਡੀ ਹਕੀਕਤ ਨੂੰ ਬਦਲ ਦੇਵੇਗਾ। ਇਸ ਲਈ ਹਮੇਸ਼ਾ ਆਪਣੇ ਅਵਚੇਤਨ ਮਨ ਨੂੰ ਚੰਗੀਆਂ ਗੱਲਾਂ ਨਾਲ ਭਰੋ। ਉਸ ਨੂੰ ਆਪਣੇ ਸੁਪਨੇ, ਆਪਣੇ ਮਕਸਦ ਰੋਜ਼ ਸੁਣਾਓ। ਯਾਦ ਰੱਖੋ, ਅਵਚੇਤਨ ਮਨ ਗੁਲਾਮ ਨਹੀਂ, ਇਹ ਤੁਹਾਡਾ ਸਭ ਤੋਂ ਵੱਡਾ ਸਾਥੀ ਹੈ। ਤੁਸੀਂ ਜਿਹੜੇ ਬੀਜ ਬੀਜਦੇ ਹੋ ਨਾ, ਉਹੀ ਤੁਹਾਡੀ ਜ਼ਿੰਦਗੀ ਵਿੱਚ ਫਲ ਬਣ ਕੇ ਆਉਂਦੇ ਨੇ।